ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜੋ ਨਵਾਂ ਅਕਾਲੀ ਦਲ ਪੰਜਾਬ ਦੇ ਵਿੱਚ ਹੋਂਦ ਦੇ ਵਿੱਚ ਆਇਆ Giani Harpreet Singh ਵਾਲਾ। ਕਿਆਸ ਅਰਾਈਆਂ ਲਗਾਈਆਂ ਇਹ ਜਾ ਰਹੀਆਂ ਨੇ ਕਿ ਜਿਹੜਾ ਇਹ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਹੈ, Giani Harpreet Singh ਕੀ ਅੱਗੇ ਜਾ ਕੇ ਪੰਜਾਬ ਦੇ ਵਿੱਚ ਸੱਤਾ ਪ੍ਰਾਪਤ ਕਰਨ ਲਈ ਭਾਜਪਾ ਨਾਲ ਗੱਠਜੋੜ ਕਰਨਗੇ? ਇਸ ਵਿਸ਼ੇ ਤੇ ਅੱਜ ਗੱਲ ਕਰਦੇ ਹਾਂ, ਕਿਉਂਕਿ ਬੇਸ਼ੱਕ ਭਾਜਪਾ ਦੇ ਵੱਡੇ ਲੀਡਰਾਂ ਵੱਲੋਂ ਇਹ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸੇ ਵੀ ਪਾਰਟੀ ਨਾਲ ਜਿਹੜਾ ਹੈ ਉਹ ਗੱਠਜੋੜ ਨਹੀਂ ਕਰਾਂਗੇ, ਅਸੀਂ ਆਪਣੇ ਲੈਵਲ ਤੇ 117 ਜਿਹੜੇ ਉਹ ਕੈਂਡੀਡੇਟ ਖੜ੍ਹੇ ਕਰਕੇ ਪੰਜਾਬ ਦੇ ਵਿੱਚ ਜਿਹੜੀ ਹੈ ਸਰਕਾਰ ਬਣਾਵਾਂਗੇ। ਇਸੇ ਤਰੀਕੇ ਨਾਲ ਹੀ ਇਹ ਜਿਹੜੇ ਨਵੇਂ ਅਕਾਲੀ ਦਲ ਆਏ ਨੇ, ਬੇਸ਼ੱਕ ਤਰਨਤਾਰਨ ਜਿਮਨੀ ਚੋਣ ਦੇ ਵਿੱਚ Giani Harpreet Singh ਦੀ ਪਾਰਟੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਜਿਹੜਾ ਉਮੀਦਵਾਰ ਬਣਾਇਆ, ਉਸ ਨੂੰ ਸਮਰਥਨ ਦੇ ਦਿੱਤਾ ਗਿਆ। ਪਰ ਅੱਗੇ ਜਾ ਕੇ ਕਿਉਂਕਿ ਹਰ ਕਿਸੇ ਦੀ ਚਾਹਤ ਹੈ ਕਿ ਜਿਹੜਾ ਦਿੱਲੀ ਦੇ ਵਿੱਚ ਜਿਹੜੀਆਂ ਵਜ਼ੀਰੀਆਂ ਉਹ ਲਈਆਂ ਜਾਣ, ਉਹ ਮਾਣੀਆਂ ਜਾਣ, ਤਾਂ ਕਹਿਣ ਦਾ ਕੀ ਭਾਵ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚਰਚਾਵਾਂ ਹੁਣੇ ਤੋਂ ਚਾਲੂ ਹੋ ਚੁੱਕੀਆਂ ਹਨ, ਕਿਉਂਕਿ ਜਿਹੜੀ ਜਿਮਨੀ ਚੋਣ ਹੈ ਇਸ ਨੂੰ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਰਿਹਾ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪਣੇ ਜਿਹੜੇ ਉਮੀਦਵਾਰ ਉਹ ਖੜ੍ਹੇ ਕੀਤੇ ਨੇ ਔਰ ਇਹੀ ਦੇਖਿਆ ਜਾਏਗਾ ਜਾਂ ਲੋਕਾਂ ਦੀ ਨਬਜ਼ ਜਿਹੜੀ ਹੈ ਉਹ ਟੋਹ ਕੇ ਦੇਖੀ ਜਾਏਗੀ ਕਿ ਜਿਹੜੇ ਲੋਕ ਨੇ ਉਹ ਇਸ ਜਿਮਨੀ ਚੋਣ ਦੇ ਵਿੱਚ ਕਿਸ ਪਾਰਟੀ ਦੀ ਖੁੱਲ੍ਹ ਕੇ ਮਦਦ ਕਰਦੇ ਨੇ। ਔਰ ਅਗਲੀ ਗੱਲ, ਬੇਸ਼ੱਕ ਭਾਜਪਾ ਕਹਿ ਰਹੀ ਹੈ ਕਿ ਮੈਂ ਆਪਣੇ ਦਮ ਤੇ ਉੱਪਰ 2027 ਦੀਆਂ ਚੋਣਾਂ ਲੜਨੀਆਂ ਨੇ, ਪਰ ਦੇਖਿਆ ਇਹ ਵੀ ਜਾ ਰਿਹਾ ਹੈ ਕਿ ਜਿੰਨਾ ਚਿਰ ਪੰਜਾਬ ਦੇ ਵਿੱਚੋਂ ਕਿਸੇ ਵੀ ਰਵਾਇਤੀ ਪਾਰਟੀ ਨਾਲ ਉਹਨਾਂ ਦਾ ਗਠਬੰਧਨ, ਗੱਠਜੋੜ ਨਹੀਂ ਹੋਏਗਾ, ਓਨਾ ਚਿਰ ਭਾਜਪਾ ਵੱਲੋਂ ਆਪਣੇ ਪੈਰਾਂ ਦੇ ਉੱਪਰ ਪੰਜਾਬ ਦੇ ਵਿੱਚ ਖੜ੍ਹਾ ਹੋਣਾ ਮੁਸ਼ਕਿਲ ਹੈ। ਔਰ ਜੋ ਪਿਛਲਾ ਗੱਠਜੋੜ ਉਹਨਾਂ ਦਾ ਅਕਾਲੀ ਦਲ ਬਾਦਲ ਨਾਲ ਚੱਲ ਰਿਹਾ ਸੀ, ਉਹ ਕਿਸਾਨ ਅੰਦੋਲਨ ਤੋਂ ਬਾਅਦ ਉਹਦੇ ਨਾਲ ਤੋੜ ਵਿਛੋੜਾ ਹੋਇਆ। ਉਸ ਤੋਂ ਬਾਅਦ ਆਪਾਂ ਦੇਖਿਆ ਕਿ ਭਾਜਪਾ ਦਾ ਜਿਹੜਾ ਵੋਟ ਗ੍ਰਾਫ ਹੈ ਉਹ ਪੰਜਾਬ ਦੇ ਵਿੱਚ ਨਾ ਮਾਤਰ ਹੀ ਹੈ, ਕਿਉਂਕਿ ਕੋਈ ਵੀ ਇੱਕ ਵੀ ਸੀਟ ਹੈ ਜਿਹੜੀ, ਚਾਹੇ ਉਹ ਲੋਕ ਸਭਾ ਦੀ ਸੀ ਜਾਂ ਫਿਰ ਪੰਜਾਬ ਵਿਧਾਨ ਸਭਾ ਦੀ ਸੀ, ਉਹ BJP ਆਪਣੇ ਲੈਵਲ ਤੇ ਹਾਸਲ ਨਹੀਂ ਕਰ ਸਕੀ। ਹੁਣ ਜਿਹੜੀਆਂ ਕਿਆਸ ਅਰਾਈਆਂ ਇਹੀ ਲਗਾਈਆਂ ਜਾ ਰਹੀਆਂ ਨੇ ਕਿ ਇਹ ਵਾਲਾ ਜਿਹੜਾ ਗਠਬੰਧਨ ਹੈ, ਗੱਠਜੋੜ ਪੰਜਾਬ ਦੇ ਵਿੱਚ BJP ਨੂੰ ਕਰਨਾ ਹੀ ਪਏਗਾ, ਚਾਹੇ ਉਹ ਪਾਰਟੀ ਕੋਈ ਵੀ ਹੋਵੇ। ਅਕਾਲੀ ਦਲ ਨਾਲ ਗੱਠਜੋੜ ਕਰਨ ਦਾ ਹੁਣ ਉਹਨਾਂ ਨੂੰ ਵੀ ਕੋਈ ਖਾਸ ਲਾਭ ਨਹੀਂ ਹੈ, ਕਿਉਂਕਿ ਅਕਾਲੀ ਦਲ ਬਾਦਲ ਖੁਦ ਆਪਣੀ ਜਿਹੜੀ ਹੋਂਦ ਸੀ ਜਾਂ ਜਿਹੜਾ ਆਧਾਰ ਸੀ ਪਿੰਡ ਲੈਵਲ ਤੇ ਲੋਕਾਂ ਦੇ ਵਿੱਚ ਬਣਿਆ ਹੋਇਆ, ਉਸ ਨੂੰ ਬਰਕਰਾਰ ਰੱਖਣ ਦੇ ਵਿੱਚ ਨਾਕਾਮਯਾਬ ਸਾਬਤ ਹੋ ਰਿਹਾ ਦਿਨ ਬ ਦਿਨ, ਕਿਉਂਕਿ ਆਪ ਹੁਦਰੇ ਜਿਹੜੇ ਫੈਸਲੇ ਲਏ ਜਾਂਦੇ ਨੇ, ਜਿਹਦੇ ਵਿੱਚ ਪਿਛਲੀ ਵਾਰ ਆਪਾਂ ਦੇਖਿਆ ਕਿ ਬਾਦਲ ਪਰਿਵਾਰ ਨੇ ਲਗਾਤਾਰ ਜਿਹੜੀ ਸੱਤਾ ਸੰਭਾਲੀ ਸੀ ਪ੍ਰਕਾਸ਼ ਸਿੰਘ ਬਾਦਲ ਤੱਕ, ਤਾਂ ਉਹ ਸਹੀ ਚੱਲਦੀ ਆਈ, ਕਿਉਂਕਿ ਉਹ ਇੱਕ ਬਹੁਤ ਵੱਡੇ ਸਿਆਸਤਦਾਨ ਸਨ, ਉਹ ਸੰਭਾਲ ਲੈਂਦੇ ਸਨ ਪਾਰਟੀ ਦੇ ਲੀਡਰਾਂ ਨੂੰ। ਕਿਸੇ ਨੂੰ ਵੀ ਉਹਨਾਂ ਨੇ ਪਾਰਟੀ ਤੋਂ ਬਾਹਰ ਨਹੀਂ ਜਾਣ ਦਿੱਤਾ ਜਦ ਤੱਕ ਵੀ ਉਹ ਸਿਆਸਤ ਵਿੱਚ ਸਰਗਰਮ ਰਹੇ। ਪਰ ਜਿਵੇਂ ਹੀ ਹੁਣ ਕਮਾਨ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਕੋਲ ਆਈ ਹੈ, ਤਾਂ ਬਹੁਤ ਸਾਰੇ ਬਾਗੀ ਸੁਰ ਉੱਠੇ ਨੇ ਔਰ ਬਹੁਤ ਸਾਰੇ ਵੱਡੇ ਨੇਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਜਾ ਚੁੱਕੇ ਨੇ। ਬਹੁਤ ਸਾਰੇ ਆਗੂਆਂ ਨੇ ਇਹ ਵੀ ਗੱਲ ਕਹੀ ਸੀ ਕਿ ਤੁਸੀਂ ਪ੍ਰਧਾਨਗੀ ਤੋਂ ਇੱਕ ਵਾਰੀ ਅਸਤੀਫਾ ਦੇ ਦਿਓ, ਫਿਰ ਤੁਹਾਨੂੰ ਬੇਸ਼ੱਕ ਬਣਾ ਦਿੱਤਾ ਜਾਏਗਾ, ਜਿਹਦੇ ਨਾਲ ਪਾਰਟੀ ਜਿਹੜੀ ਹੈ ਉਹ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਆਧਾਰ ਬਣਿਆ ਰਹੇਗਾ। ਪਰ ਸੁਖਬੀਰ ਸਿੰਘ ਹਠ ਦੇ ਕਾਰਨ, ਉਹਨਾਂ ਦੀ ਜਿੱਦ ਦੇ ਕਾਰਨ ਇਹ ਪਾਰਟੀ ਅੱਜ ਕਿਸ ਕਗਾਰ ਤੇ ਖੜ੍ਹੀ ਹੈ, ਆਪਾਂ ਜਾਣਦੇ ਹਾਂ। ਇਸ ਕਰਕੇ BJP ਇਹਨਾਂ ਨਾਲ ਸਮਝੌਤਾ ਕਰਨ ਦੇ ਪੱਖ ਵਿੱਚ ਨਹੀਂ ਹੈ, ਕਿਉਂਕਿ ਜਿਹੜੀਆਂ ਭਾਜਪਾ ਦੇ ਪੰਜਾਬ ਦੇ ਲੀਡਰ ਨੇ, ਉਹਨਾਂ ਵੱਲੋਂ ਇਹ ਰਿਪੋਰਟਾਂ ਜਾਣੀਆਂ ਕਿ ਇਹਨਾਂ ਦੇ ਵੀ ਹੁਣ ਜਿਹੜੀ ਹਾਲਤ ਪਤਲੀ ਹੈ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਤਾਂ ਕਿਆਸ ਅਰਾਈਆਂ ਇਹ ਲਗਾਈਆਂ ਜਾ ਰਹੀਆਂ ਨੇ ਕਿ ਜਿਹੜੀ ਇਹ ਨਵੀਂ ਪਾਰਟੀ ਹੋਂਦ ਵਿੱਚ ਆਈ ਹੈ, ਇਹਨੇ ਅਜੇ ਆਪਣਾ ਆਧਾਰ ਲੋਕਾਂ ਦੇ ਵਿੱਚ ਬਣਾਉਣਾ ਹੈ, ਕਿਉਂਕਿ ਇਹ ਪੰਥਕ ਨਾਮ ਦੇ ਉੱਪਰ ਆਈ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਜਿਹੜੇ ਆਪਣੇ ਇਹ ਗੱਲ ਕਹੀ ਹੈ ਕਿ ਅਸੀਂ ਜੋ ਪੰਥਕ ਰਵਾਇਤਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਸਰਕਾਰ ਬਣਾਵਾਂਗੇ ਔਰ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਖੜ੍ਹਾ ਕਰਾਂਗੇ, ਕਿਉਂਕਿ ਪੰਜਾਬ ਇਸ ਵਕਤ ਬੁਰੀ ਤਰ੍ਹਾਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਸਿਹਤ ਸੇਵਾਵਾਂ ਜਾਂ ਹੋਰ ਵੀ ਬਹੁਤ ਸਾਰੇ ਜਿੰਨੇ ਵੀ ਮੁੱਦੇ ਹਨ, ਉਹਦੇ ਵਿੱਚ ਬੈਕਫੁੱਟ ਤੇ ਦਿਨ ਬ ਦਿਨ ਜਾ ਰਿਹਾ, ਕਿਉਂਕਿ ਸਰਕਾਰਾਂ ਦੀ ਲਾਪਰਵਾਹੀ ਕਾਰਨ। ਤਾਂ BJP ਕੋਲ ਇਸ ਤੋਂ ਅੱਛਾ ਬਦਲ ਹੋਰ ਕੋਈ ਨਹੀਂ ਹੈ। ਇਹ ਵੀ ਦੇਖਿਆ ਜਾ ਰਿਹਾ ਹੈ ਕਿ Giani Harpreet Singh ਜਦੋਂ ਅਜੇ ਉਹਨਾਂ ਨੇ ਆਪਣਾ ਅਕਾਲੀ ਦਲ ਇਹ ਵਾਲਾ ਨਹੀਂ ਬਣਾਇਆ ਸੀ, ਉਸ ਤੋਂ ਪਹਿਲਾਂ BJP ਦੇ ਮੰਤਰੀਆਂ ਨਾਲ ਉਹਨਾਂ ਦਾ ਮੇਲਜੋਲ ਕਾਫੀ ਸੀ। ਇੱਕ ਦੋ ਵਾਰ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਇਹ ਵੀ ਦੇਖਿਆ ਕਿ ਜਦੋਂ ਉਹਨਾਂ ਤੇ ਇਲਜ਼ਾਮ ਲੱਗੇ ਸਨ ਕਿ ਇਹ ਉਹਨਾਂ ਨੂੰ ਮਿਲਦੇ ਰਹੇ ਨੇ ਜਾਂ ਮਿਲ ਰਹੇ ਹਨ, ਤਾਂ ਉਹਨਾਂ ਨੇ ਜਵਾਬ ਦੇ ਵਿੱਚ ਇਹ ਗੱਲ ਕਹੀ ਸੀ ਕਿ ਦਿੱਲੀ ਸਰਕਾਰ ਦੇ ਮੰਤਰੀਆਂ ਨੂੰ ਮਿਲਣਾ ਕੋਈ ਗੁਨਾਹ ਨਹੀਂ ਹੈ। ਪਰ ਹੁਣ ਇਹ ਦੇਖਿਆ ਜਾ ਰਿਹਾ ਕਿ ਇਹ ਦੋਵੇਂ ਪਾਰਟੀਆਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਗੱਠਜੋੜ ਕਾਇਮ ਕਰਨ, ਕਿਉਂਕਿ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀਆਂ ਚਰਚਾਵਾਂ ਨੇ ਉਹ ਸ਼ੁਰੂ ਹੋ ਚੁੱਕੀਆਂ 2027 ਦੀਆਂ ਚੋਣਾਂ ਨੂੰ ਲੈ ਕੇ। ਅਗਲੀ ਅਪਡੇਟ ਲਈ ਮੇਰੇ ਨਾਲ ਬਣੇ ਰਹੋ। ਧੰਨਵਾਦ।